ਹਾਂਜੀ ਦੋਸਤੋ, ਜੇਕਰ ਤੁਸੀਂ ਵੀ ਫੇਸਬੁੱਕ ਤੋਂ ਪੈਸਾ ਕਮਾਉਣਾ ਚਾਹੁੰਦੇ ਹੋ ਤਾਂ ਆਹ ਦੇਖੋ, ਇੱਕ ਟ੍ਰਿਕ ਹੈ ਤੇ ਆਪਾਂ ਤੁਹਾਨੂੰ ਦਿਖਾਉਂਦੇ ਹਾਂ। ਪ੍ਰੋਫੈਸ਼ਨਲ ਡੈਸ਼ਬੋਰਡ 'ਚ ਚੱਲ ਕੇ ਮੋਨਟਾਈਜੇਸ਼ਨ 'ਚ ਚਲੋ। ਆਹ ਦੇਖੋ, ਇਹ ਸਾਰਿਆਂ ਦੇ ਲੋਕ ਲੱਗ ਰਹੇ ਨੇ, ਇਹਨਾਂ ਸਾਰਿਆਂ ਦੇ ਹੀ ਆਪਾਂ ਪੈਸੇ ਕਮਾ ਸਕਦੇ ਹਾਂ। ਅੱਜ ਮੈਂ ਤੁਹਾਨੂੰ ਦੱਸੂਗਾ ਕਿ ਇਹਨਾਂ ਦੇ ਲੋਕ ਹੈ ਜਿਹੜੇ ਆਪਾਂ ਉਹ ਕਿਵੇਂ ਹਟਾਈਏ, ਕਿਵੇਂ ਇਹਨਾਂ ਨੂੰ ਓਪਨ ਕਰੀਏ। ਤਾਂ ਆਪਾਂ ਚੱਲਦੇ ਹਾਂ, ਥੋੜਾ ਉੱਪਰ ਚੱਲਦੇ ਹਾਂ। ਇੱਥੇ ਤੁਹਾਨੂੰ ਇੱਕ ਆਪਸ਼ਨ ਦਿਖ ਰਿਹਾ ਹੋਣਾ ਰਿਪੋਰਟ ਆ ਪ੍ਰੋਬਲਮ, ਇਹ ਤੇ ਕਲਿੱਕ ਕਰੋ ਤੇ ਕੰਟੀਨਿਊ ਰਿਪੋਰਟ ਆ ਪ੍ਰੋਬਲਮ, ਇਹ ਤੇ ਕਲਿੱਕ ਕਰੋ। ਥੋੜਾ ਵੇਟ ਕਰਾਂਗੇ ਆਪਾਂ ਤੇ ਇਹਨੂੰ ਕਰ ਦਾਂਗੇ ਆਪਾਂ ਇਨਕਲੂਡ। ਜੇਕਰ ਤੁਹਾਡਾ ਪੇਜ ਹੈ ਤਾਂ ਤੁਸੀਂ ਪੇਜ ਸਿਲੈਕਟ ਕਰੋਗੇ, ਅਦਰਵਾਈਜ਼ ਪ੍ਰੋਫਾਈਲ ਸਿਲੈਕਟ ਕਰਾਂਗੇ। ਤਾਂ ਮੇਰਾ ਹੈਗਾ ਪੇਜ ਤੇ ਇੱਥੇ ਜੋ ਵੀ ਇਸ਼ੂ ਹੈ, ਜੋ ਵੀ ਤੁਸੀਂ ਟਾਈਪ ਕਰਨਾ ਹੈ, ਉਹ ਮੈਂ ਤੁਹਾਨੂੰ ਡਿਸਕ੍ਰਿਪਸ਼ਨ 'ਚ ਦੇ ਦੂੰਗਾ, ਉਹ ਤੁਸੀਂ ਟਾਈਪ ਕਰ ਦੇਣਾ ਹੈ ਤੇ ਐਵੇਂ ਟਾਈਪ ਕਰਕੇ ਤੁਸੀਂ ਫੇਸਬੁੱਕ ਨੂੰ ਸੈਂਡ ਕਰ ਦੇਣਾ ਹੈ। ਵਿੱਚ ਇੱਕ ਅੱਧੀ ਫੋਟੋ ਹੈ ਜਿਹੜੀ ਉਹ ਸੈਂਡ ਕਰ ਦੇਣੀ ਹੈ। ਇੱਕ ਤਾਂ ਨੋ ਵਾਇਲੇਸ਼ਨ ਦੀ, ਇਹ ਮੈਂ ਤੁਹਾਨੂੰ ਦੱਸ ਦੂੰਗਾ ਕਿੱਥੋਂ ਮਿਲੇਗੀ, ਤੇ ਇੱਕ ਆਪਣੀ।